ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅ, ਅੱਜ ਸਾਡੇ ਇੱਥੇ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਵੱਲੋਂ ਸਾਰੇ ਸ- ਸਾਰੇ ਸਾਹਿਬਾਨਾਂ ਵੱਲੋਂ ਪਾਠ ਰਖਵਾਇਆ ਗਿਆ ਨਵੇਂ ਸਾਲ ਦੀ ਆਮਦ ਵਿੱਚ। ਅ- ਅਸੀਂ ਅ, ਪਰਮਾਤਮਾ ਅੱਗੇ ਆਹੀ ਸ਼ੁਕਰਾਨਾ ਕਰਦੇ ਹਾਂ ਕਿ ਅਸੀਂ ਅੱਗੇ ਜਾ ਕੇ ਹੋਰ ਤਰੱਕੀਆਂ ਕਰੀਏ।
ਹਾਂਜੀ ਸਰ, ਅੱਜ ਸੈਕਟਰੀਏਟ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਜੀ ਦੇ ਯਤਨਾਂ ਸਦਕਾ ਜੀ ਸ੍ਰੀ Guru Granth Sahib Ji ਦਾ ਪ੍ਰਕਾਸ਼ ਕਰਵਾਇਆ ਗਿਆ ਅਤੇ ਸਾਰੇ ਹੀ ਅਧਿਕਾਰੀਆਂ ਕਰਮਚਾਰੀਆਂ ਨੇ ਸੈਕਟਰੀਏਟ ਦੇ ਵਿੱਚ ਗੁਰਬਾਣੀ ਕੀਰਤਨ ਦਾ ਆਨੰਦ ਲਿਆ ਜੀ। ਅਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਸਮੂਹ ਡੀ ਸੀ ਦਫ਼ਤਰ ਕਰਮਚਾਰੀ ਵੱਲੋਂ ਸਭ ਦਾ ਜਿਹੜਾ ਨਵਾਂ ਸਾਲ ਆ ਖੁਸ਼ੀਆਂ ਭਰਿਆ ਬਤੀਤ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਆਪ ਜੀ ਦੇ ਚੈਨਲ ਨੂੰ ਨਵਾਂ ਸਾਲ ਵੀਹ ਸੌ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਮਿੰਨੀ ਸੈਕਟਰੀਏਟ ਮੋਗਾ ਵਿਖੇ ਸਾਰੇ ਸੈਕਟਰੀਏਟ ਦੇ ਅਫਸਰ ਸਾਹਿਬਾਨਾਂ ਤੇ ਕਰਮਚਾਰੀ ਸਾਹਿਬਾਨਾਂ ਵੱਲੋਂ ਇਕੱਠੇ ਹੋ ਕੇ ਨਵੇਂ ਸਾਲ ਦੀ ਆਮਦ ਤੇ ਸਾਰੇ ਮੁਲਾਜ਼ਮਾਂ ਦੀ, ਸਾਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਲਈ ਜਿਹੜਾ ਇਕੱਠੇ ਹੋ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਆ। ਉਪਰੰਤ ਗੁਰੂ ਕੇ ਲੰਗਰਾਂ ਦੀ ਤਿਆਰੀ ਕੀਤੀ ਗਈ ਆ। ਅਸੀਂ ਆਪਣੇ ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ ਇਹ ਦੁਆ ਕਰਦੇ ਹਾਂ ਕਿ ਆਉਣ ਵਾਲਾ ਨਵਾਂ ਸਾਲ ਸਾਰੇ ਲੋਕਾਂ ਵਾਸਤੇ, ਸਾਰੇ ਮੁਲਾਜ਼ਮਾਂ ਵਾਸਤੇ, ਸਾਰਿਆਂ ਵਾਸਤੇ ਸੁੱਖ ਸ਼ਾਂਤੀ ਲੈ ਕੇ ਆਵੇ, ਸਾਰਿਆਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ ਬਖਸ਼ਿਸ਼ ਕਰੇ ਔਰ ਸਾਰੇ ਮੁਲਾਜ਼ਮਾਂ ਨੂੰ ਪ੍ਰਮਾਤਮਾ ਇਮਾਨਦਾਰੀ ਦੇ ਨਾਲ ਕੰਮ ਕਰਨ ਦਾ ਜਿਹੜਾ ਹੈ ਬਲ ਬਖਸ਼ਣ। ਔਰ ਇੱਥੇ ਅਸੀਂ ਇਹ ਵੀ ਪ੍ਰਣ ਕਰਦੇ ਹਾਂ ਕਿ ਜਿਹੜਾ ਹੈਗਾ ਨਵਾਂ ਸਾਲ ਵੀਹ ਸੌ ਛੱਬੀ ਚੜ੍ਹਿਆ ਹੈ, ਉਹ ਸਾਰੇ ਮੁਲਾਜ਼ਮ ਭਰਾ ਜਿਹੜੇ ਸਾਡੇ ਆ ਲੋਕਾਂ ਦੀ ਸੇਵਾ ਵਾਸਤੇ ਤਿਆਰ ਰਹਿਣ, ਕਿਉਂਕਿ ਸਰਕਾਰ ਨੇ ਚੰਗੀਆਂ ਨੌਕਰੀਆਂ ਬਖਸ਼ੀਆਂ, ਪਰਮਾਤਮਾ ਨੇ ਚੰਗੀ ਕਿਰਪਾ ਕੀਤੀ ਹੈ। ਇਸ ਕਰਕੇ ਸਾਡੇ ਵੱਲੋਂ, ਮੇਰੇ ਵੱਲੋਂ ਸਾਰੇ ਸਾਥੀਆਂ ਨੂੰ, ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਆਪਾਂ ਲੋਕਾਂ ਦੇ ਜਿਹੜੇ ਦਫ਼ਤਰਾਂ 'ਚ ਕੰਮ ਕਰਾਉਣ ਆਉਂਦੇ ਆ, ਇਮਾਨਦਾਰੀ ਦੇ ਨਾਲ ਜਿਹੜੇ ਕੰਮ ਕਰੀਏ। ਪਰਮਾਤਮਾ ਨੇ ਸਾਨੂੰ ਚੰਗੀਆਂ ਜਿਹੜੀਆਂ ਨੌਕਰੀਆਂ ਬਖਸ਼ੀਆਂ। ਇਹੀ ਇੰਨਾ ਕੁਝ ਕਹਿੰਦਾ ਹੋਇਆ ਮੇਰੇ ਵੱਲੋਂ, ਸਾਡੀ ਜਥੇਬੰਦੀ ਵੱਲੋਂ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਮੁਲਾਜ਼ਮਾਂ ਨੂੰ, ਤੁਹਾਡੇ ਚੈਨਲ ਨੂੰ ਨਵੇਂ ਜਿਹੜੇ ਹੈਗਾ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ਣ।
ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਨਵਾਂ ਸਾਲ ਚੜ੍ਹਿਆ ਹੈ ਅਤੇ ਡੀਸੀ ਦਫ਼ਤਰ ਵੱਲੋਂ ਸਾਰੇ ਟੀ ਸਾਰੇ ਸੀਨੀਅਰ ਅਫਸਰ, ਜੂਨੀਅਰ ਅਤੇ ਸੀਨੀਅਰ ਸਹਿਬਾਨ ਵੱਲੋਂ ਅੱਜ ਡੀਸੀ ਦਫ਼ਤਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਸਾਲ ਸਾਰਿਆਂ ਦੇ ਲਈ ਖੁਸ਼ੀਆਂ, ਤੰਦਰੁਸਤੀ ਅਤੇ ਤਰੱਕੀ ਲੈ ਕੇ ਆਵੇ ਅਤੇ ਇਸ ਪਾਠ ਦਾ ਸਾਨੂੰ ਬਹੁਤ ਵਧੀਆ ਫਲ ਮਿਲੇ, ਤਾਂ ਕਿ ਅਸੀਂ ਜਾਣਦੇ ਹਾਂ ਕਿ ਇਹ ਵਾਲਾ ਨਵਾਂ ਸਾਲ ਬਹੁਤ ਸਾਰੀਆਂ ਖੁਸ਼ੀਆਂ, ਤੰਦਰੁਸਤੀ, ਤਰੱਕੀ ਅਤੇ ਬਹੁਤ ਵਧੀਆ ਚੰਗੀਆਂ ਭਾਵਨਾਵਾਂ ਆਉਣ ਹਰੇਕ ਦੇ ਮਨ ਦੇ ਵਿੱਚ, ਤਾਂ ਕਿ ਅਸੀਂ ਅੱਗੇ ਹੋਰ ਵੱਧ ਕੇ ਤਰੱਕੀਆਂ ਕਰੀਏ। ਬਹੁਤ ਬਹੁਤ ਧੰਨਵਾਦ।
ਅਸੀਂ ਸਾਰੇ ਸਟਾਫ ਲਈ ਅਰਦਾਸ ਕਰਦੇ ਹਾਂ ਵੀ ਜਿਹੜਾ ਨਵਾਂ ਸਾਲ ਆ, ਉਹ ਗਿਆਰਾਂ ਸਾਲ ਤੋਂ ਅਸੀਂ ਵੈਸੇ ਵੀ ਇੱਥੇ ਅਖੰਡ ਪਾਠ ਹਰ ਵਾਰੀ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹਾਂ, ਇਸ ਵਾਰ ਵੀ ਕਰਵਾਇਆ ਅਤੇ ਸਾਰੇ ਸਟਾਫ ਵੱਲੋਂ ਦੁਆ ਹੈ ਸਾਰਿਆਂ ਲਈ, ਜਿਹੜਾ ਨਵਾਂ ਸਾਲ ਹੈ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਅਤੇ ਤੰਦਰੁਸਤੀ ਭਰਿਆ ਹੋਵੇ, ਇਹੀ ਦੁਆ ਹੈ ਸਾਰਿਆਂ ਲਈ।